ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਨੇ ਸਾਡੇ ਕਲਯੁਗੀ ਜੀਵਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਮਿਹਰ ਕੀਤੀ। ਸੋ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਸਤਿਗੁਰਾਂ ਦਾ ਹੁਕਮ ਸਰਵਣ ਕਰ ਰਹੇ ਹੋ। ਸੋ ਧੰਨ ਧੰਨ ਨੌਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੋਰਠ ਰਾਗ ਦੇ ਰਾਹੀਂ ਆਪਣੀ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਹਨ। ਸਾਡੇ ਮਨ ਨੂੰ ਸੰਬੋਧਨ ਕਰਕੇ ਫਰਮਾਨ ਕਰਦੇ ਹਨ, ਮਨ ਰੇ ਕੌਣ ਕੁਮਤ ਤੈ ਲੀਨੀ। ਕਹਿੰਦੇ ਹੇ ਮਨ, ਤੂੰ ਕਿਹੜੀ ਭੈੜੀ ਸਿੱਖਿਆ ਲੈ ਲਈ ਹੈ। ਕੁਮੱਤ ਹੁੰਦੀ ਹੈ ਭੈੜੀ ਸਿੱਖਿਆ। ਸਤ ਸੰਗਤ ਦੇ ਵਿੱਚ ਜਦੋਂ ਅਸੀਂ ਆਵਾਂਗੇ ਤਾਂ ਅਸੀਂ ਗੁਰੂ ਦੀ ਮੱਤ ਪ੍ਰਾਪਤ ਕਰਦੇ ਹਾਂ, ਅਤੇ ਜਦੋਂ ਅਸੀਂ ਕੁਸੰਗਤ ਦੇ ਵਿੱਚ ਪੈ ਜਾਂਦੇ ਹਾਂ ਤਾਂ ਜਿਹੜੀ ਸਾਡੀ ਮੱਤ ਹੈ ਉਹ ਕੁਮੱਤ ਬਣ ਜਾਂਦੀ ਹੈ। ਪਰਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹਿ ਕੀਨੀ। ਸਤਿਗੁਰੂ ਜੀ ਕਹਿੰਦੇ ਭਾਈ ਤੂੰ ਪਰਾਈ ਇਸਤਰੀ, ਪਰਾਈ ਨਿੰਦਿਆ ਦੇ ਰਸ ਦੇ ਵਿੱਚ ਮਸਤ ਰਹਿੰਦਾ ਹੈ। ਤੂੰ ਜਿਸ ਦੇ ਕੋਲ ਬੈਠਦਾ ਹੈ ਕਦੇ ਕਿਸੇ ਦੀ ਨਿੰਦਿਆ ਕਰਨ ਲੱਗ ਜਾਂਦਾ ਹੈ, ਕਦੇ ਕਿਸੇ ਦੀ ਨਿੰਦਿਆ ਕਰਨ ਲੱਗ ਜਾਂਦਾ ਹੈ। ਸੋ ਕਦੇ ਤੈਂ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ, ਪਰਮਾਤਮਾ ਦੀ ਭਗਤੀ ਨਹੀਂ ਕੀਤੀ। ਸੋ ਜਿਸ ਕੰਮ ਵਾਸਤੇ ਪਰਮਾਤਮਾ ਨੇ ਸਾਨੂੰ ਇਸ ਜਗਤ ਦੇ ਉੱਪਰ ਭੇਜਿਆ ਹੈ, ਸੋ ਅਸੀਂ ਪਰਮਾਤਮਾ ਦੇ ਨਾਮ ਤੋਂ ਵਿਸਰ ਚੁੱਕੇ ਹਾਂ। ਪਰਮਾਤਮਾ ਦਾ ਨਾਮ ਅਸੀਂ ਕਦੇ ਵੀ ਚੇਤੇ ਨਹੀਂ ਕਰਦੇ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਸਤਿਗੁਰੂ ਜੀ ਕਹਿੰਦੇ ਭਾਈ ਅਸੀਂ ਨੇ ਵਿਕਾਰਾਂ ਤੋਂ ਖਲਾਸੀ ਪਾਉਣ ਦਾ ਰਸਤਾ ਲੱਭਣਾ ਸੀ। ਜਿਹੜੇ ਸਾਡੇ ਅੰਦਰ ਪੰਜ ਵਿਕਾਰ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਅਸੀਂ ਉਹਨਾਂ ਤੋਂ ਛੁਟਕਾਰਾ ਪਾਉਣਾ ਸੀ। ਪਰ ਮਨੁੱਖ ਹੈ ਜੋ ਧਨ ਇਕੱਠਾ ਕਰਨ ਦੇ ਵਿੱਚ ਮਾਇਆ ਦੇ ਪਿੱਛੇ ਦੌੜ ਭੱਜ ਕਰ ਰਿਹਾ ਹੈ। ਸੋ ਸਤਿਗੁਰੂ ਜੀ ਕਹਿੰਦੇ ਭਾਈ ਰਾਵਣ ਦੇ ਕੋਲ ਬਹੁਤ ਮਾਇਆ ਸੀ, ਉਸ ਦੀ ਜਿਹੜੀ ਸਾਰੀ ਲੰਕਾ ਸੀ ਉਹ ਸੋਨੇ ਦੀ ਸੀ। ਪਰ ਫਿਰ ਵੀ ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਕਹਿੰਦੇ ਹਨ ਭਾਈ ਕਿ ਲੰਕਾ ਕੋਟ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਭਾਈ ਜਿਹੜਾ ਰਾਵਣ ਸੀਗਾ, ਉਹਦੀ ਜਿਹੜੀ ਲੰਕਾ ਸੀ ਉਹ ਸੋਨੇ ਦੀ ਸੀ, ਉਸ ਦੇ ਕੋਲ ਮਾਇਆ ਬਹੁਤ ਸੀ, ਪਰ ਪਰਮਾਤਮਾ ਦਾ ਨਾਮ ਨਹੀਂ ਉਹਨੇ ਸਿਮਰਿਆ। ਮਾਇਆ ਫਿਰ ਵੀ ਉਹਦੇ ਨਾਲ ਨਹੀਂ ਗਈ। ਇਸੇ ਤਰ੍ਹਾਂ ਸਿਕੰਦਰ ਰਾਜਾ ਹੋਇਆ ਹੈ, ਉਸਨੇ ਸਾਰੀ ਦੁਨੀਆ ਦੇ ਉੱਪਰ ਆਪਣਾ ਰਾਜ ਕੀਤਾ, ਬਹੁਤ ਮਾਇਆ ਧਨ ਇਕੱਠਾ ਕੀਤਾ, ਪਰ ਜਦੋਂ ਅੰਤ ਵਾਰ ਉਸ ਦੀ ਮੌਤ ਹੋਣੀ ਸੀ ਤਾਂ ਉਸਨੇ ਆਪਣੇ ਮਰਨ ਤੋਂ ਪਹਿਲਾਂ ਤਿੰਨ ਬਚਨ ਕਹੇ। ਕਹਿੰਦੇ ਜਦੋਂ ਮੈਂ ਮਰਾਂ ਤਾਂ ਜਦੋਂ ਮੇਰੀ ਦੇਹ ਨੂੰ ਤੁਸੀਂ ਲੈ ਕੇ ਜਾਵੋ ਤਾਂ ਮੇਰੀ ਦੇਹ ਨੂੰ ਜਿਹੜੇ ਵੈਦ ਹਨ ਉਹ ਚੱਕਣ, ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਕੋਈ ਵੈਦ ਵੀ ਮਨੁੱਖ ਨੂੰ ਬਚਾ ਨਹੀਂ ਸਕਦਾ। ਤੇ ਜਦੋਂ ਮੇਰੀ ਅਰਥੀ ਨੂੰ ਲੈ ਕੇ ਜਾਵੋ ਤਾਂ ਜਿੰਨੀ ਮਾਇਆ ਮੈਂ ਇਕੱਠੀ ਕੀਤੀ ਹੈ ਸੋ ਰਸਤੇ ਦੇ ਵਿੱਚ ਵਸਾ ਦੇਣਾ, ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ ਕਿ ਭਾਈ ਜਿਹੜੀ ਇਹ ਮਾਇਆ ਹੈ ਇਹ ਮਿੱਟੀ ਦੇ ਬਰਾਬਰ ਹੈ। ਸੋ ਅਸੀਂ ਹਰ ਰੋਜ਼ ਮਾਇਆ ਪਿੱਛੇ, ਪੈਸੇ ਪਿੱਛੇ ਭੱਜ ਦੌੜ ਕਰ ਰਹੇ ਹਾਂ। ਸੋ ਤੀਸਰਾ ਵਚਨ ਉਹਨਾਂ ਨੇ ਕਿਹਾ, ਕਹਿੰਦੇ ਜਦੋਂ ਤੁਸੀਂ ਮੈਨੂੰ ਕਬਰ ਦੇ ਵਿੱਚ ਦਫਨਾਉਣਾ ਹੈ ਤਾਂ ਮੇਰੇ ਦੋਨੋਂ ਹੱਥ ਬਾਹਰ ਕੱਢ ਦੇਣੇ ਹਨ, ਤਾਂ ਕਿ ਦੁਨੀਆ ਨੂੰ ਇਹ ਸਮਝ ਆ ਸਕੇ ਕਿ ਜਿਸ ਦੇ ਕੋਲ ਐਨੀ ਮਾਇਆ ਸੀ ਸਿਕੰਦਰ ਬਾਦਸ਼ਾਹ, ਤਾਂ ਉਹ ਵੀ ਭਾਈ ਇਸ ਦੁਨੀਆ ਤੋਂ ਖਾਲੀ ਹੱਥ ਚਲਾ ਗਿਆ। ਇਹ ਮਾਇਆ ਹੈ ਜੋ ਇੱਥੇ ਹੀ ਰਹਿ ਜਾਣੀ ਹੈ। ਸੋ ਆਪਣੇ ਨਾਲ ਜੋ ਦਰਗਾਹ ਦੇ ਵਿੱਚ ਜਾਣਾ ਹੈ ਉਹ ਹੈ ਭਾਈ ਪਰਮਾਤਮਾ ਦਾ ਨਾਮ। ਅੰਤ ਸੰਗ ਕਾਹੂ ਨਹੀਂ ਦਿਨਾ, ਬਿਰਥਾ ਆਪ ਬੰਧਾਇਆ। ਤਾਂ ਕਹਿੰਦੇ ਭਾਈ ਇਹਨਾਂ ਪਦਾਰਥਾਂ ਨੇ, ਇਹਨਾਂ ਧਨ ਜਾਇਦਾਦਾਂ ਨੇ ਇੱਥੇ ਹੀ ਰਹਿ ਜਾਣਾ ਹੈ। ਅੰਤ ਦੇ ਵਿੱਚ ਉਹ ਪਰਮਾਤਮਾ ਦਾ ਨਾਮ ਹੀ ਸਾਡੇ ਕੰਮ ਆਏਗਾ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਤਾਂ ਕਹਿੰਦੇ ਭਾਈ ਤੂੰ ਅਜੇ ਵੀ ਤੈਨੂੰ ਸਮਝ ਨਹੀਂ ਆਈ, ਤੂੰ ਅਜੇ ਵੀ ਪਰਮਾਤਮਾ ਦਾ ਨਾਮ ਨਹੀਂ ਜਪਦਾ, ਕਦੇ ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਜਾਂਦਾ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਗੁਰਬਾਣੀ ਦੇ ਵਿੱਚ ਸਮਝਾਉਣਾ ਕਰਦੇ ਹਨ ਕਿ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਸਤਿਗੁਰੂ ਜੀ ਕਹਿੰਦੇ, ਭਾਈ ਆਪਣੇ ਅੰਦਰ ਝਾਤ ਮਾਰ ਕੇ ਦੇਖੋ ਕਿ ਅਸੀਂ ਜਗਤ ਦੇ ਵਿੱਚ ਕੀ ਕਰਨ ਵਾਸਤੇ ਆਏ ਸਾਂ ਤੇ ਅਸੀਂ ਕੀ ਕੁਝ ਖੱਟਿਆ ਹੈ। ਅਸੀਂ ਕਦੇ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ। ਅਸੀਂ ਆਪਣੇ ਧੀਆਂ ਪੁੱਤਰਾਂ ਦੇ ਵਿੱਚ, ਆਪਣੇ ਕੰਮ ਕਾਜਾਂ ਦੇ ਵਿੱਚ ਖਚਤ ਰਹਿੰਦੇ ਹਾਂ। ਅਸੀਂ ਉਹਨਾਂ ਪਿੱਛੇ ਲੱਗ ਕੇ ਪਰਮਾਤਮਾ ਦਾ ਨਾਮ ਵਿਸਾਰ ਦਿੰਦੇ ਹਾਂ। ਜੋ ਮਨੁੱਖ ਹੈ ਭਾਈ, ਉਹ ਸੁੱਖ ਦੇ ਪਿੱਛੇ ਹੀ ਭੱਜਦਾ ਰਹਿੰਦਾ ਹੈ। ਸੋ ਮਨੁੱਖ ਸੋਚਦਾ ਹੈ ਕਿ ਮੈਨੂੰ ਦੁੱਖ ਕਦੇ ਵੀ ਨਾ ਆਵੇ, ਉਹ ਸੁੱਖ ਦੇ ਪਿੱਛੇ ਹੀ ਦੌੜਦਾ ਰਹਿੰਦਾ ਹੈ। ਬਹੁਤ ਜਨਮ ਭਰਮ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਸਤਿਗੁਰੂ ਜੀ ਕਹਿੰਦੇ, ਭਾਈ ਤੂੰ ਕਿੰਨੀਆਂ ਜੂਨਾਂ ਦੇ ਵਿੱਚੋਂ ਲੰਘ ਕੇ ਤੈਨੂੰ ਇਹ ਮਨੁੱਖਾ ਜਨਮ ਹੈ ਜੋ ਪ੍ਰਾਪਤ ਹੋਇਆ ਹੈ। ਇਹ ਮਨੁੱਖਾ ਜਨਮ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਹੀ ਪ੍ਰਾਪਤ ਹੋਇਆ ਹੈ। ਅਸਥਿਰ ਮਤ ਨਹੀਂ ਪਾਈ, ਪਰ ਤੂੰ ਅਜੇ ਵੀ ਗੁਰੂ ਦੀ ਮੱਤ ਨੂੰ ਆਪਣੇ ਅੰਦਰ ਨਹੀਂ ਵਸਾ ਰਿਹਾ। ਮਨ ਮਤ ਦੇ ਪਿੱਛੇ ਲੱਗ ਕੇ ਤੂੰ ਗੁਰੂ ਨੂੰ ਵਿਸਾਰ ਦਿੱਤਾ ਹੈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਨੌਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਹ ਕਹਿੰਦੇ ਹਨ, ਕਹਿੰਦੇ ਭਾਈ ਇਹ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ, ਇਹ ਸਾਰੀ ਗੱਲ ਸੱਚੀ ਹੈ ਕਿ ਜਿਹੜਾ ਮਨੁੱਖ ਹੈ ਉਹ ਮਾਇਆ ਦੇ ਪਿੱਛੇ ਦੌੜ ਦੌੜ ਕੇ ਪਰਮਾਤਮਾ ਦਾ ਨਾਮ ਵਿਸਾਰ ਦਿੰਦਾ ਹੈ। ਸੋ ਇਸ ਕਰਕੇ ਭਾਈ ਸਾਨੂੰ ਵੀ ਸਮਝਣਾ ਚਾਹੀਦਾ ਹੈ, ਗੁਰੂ ਦੀ ਮੱਤ ਸਾਨੂੰ ਲੈਣੀ ਚਾਹੀਦੀ ਹੈ, ਪਰਮਾਤਮਾ ਦਾ ਨਾਮ ਸਾਨੂੰ ਸਿਮਰਨਾ ਚਾਹੀਦਾ ਹੈ। ਸੋ ਇਸ ਕਰਕੇ ਭਾਈ ਹਰ ਰੋਜ਼ ਗੁਰੂ ਦਰਬਾਰ ਦੇ ਵਿੱਚ ਆ ਕੇ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਸੁਣਨੀ ਹੈ ਅਤੇ ਗੁਰਬਾਣੀ ਨੂੰ ਆਪਣੇ ਅੰਦਰ ਵਸਾਉਣਾ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਫਿਰ ਜਿਹੜੀਆਂ ਸਾਡੀਆਂ ਸਾਰੀਆਂ ਚਿੰਤਾਵਾਂ ਨੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੂਰ ਕਰ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।